ਗੁਰਦੁਆਰਾ ਰੱਥ ਸਾਹਿਬ ਤੋਂ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜਦੋਂ ਰਾਤ ਅਟਕੀ ਹੈ, ਅਟਕ ਸਾਹਿਬ ਅਟਕੇ ਹੈ ਤੇ ਐਮਾ ਸਾਹਿਬ ਤੋਂ ਹੁੰਦੇ ਹੋਏ, ਅਟਕ ਸਾਹਿਬ ਹੁੰਦੇ ਹੋਏ ਇੱਥੇ ਆ ਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਜਾਨੀ ਖਾਂ ਤੇ ਮਾਨੀ ਖਾਂ ਰਥ ਵਿੱਚ ਬਿਠਾਲ ਕੇ ਸਾਹਿਬਜ਼ਾਦਿਆਂ ਨੂੰ ਲੈ ਗਏ ਤੇ ਲੈ ਕੇ ਕੋਤਵਾਲੀ ਸਾਹਿਬ ਪਹੁੰਚੇ ਹੈ। ਇਹ ਉਹ ਅਸਥਾਨ ਹੈ ਜਿੱਥੇ ਉਹਨਾਂ ਦੇ ਚਰਨ ਪੈ ਕੇ ਜਗ੍ਹਾ ਪਵਿੱਤਰ ਹੋਈ ਹੈ।
ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਵੱਖ-ਵੱਖ ਇਤਿਹਾਸਿਕ ਸਥਾਨਾਂ ਦੀ ਯਾਤਰਾ ਕਰ ਰਹੇ ਹਾਂ, ਉਹਨਾਂ ਥਾਵਾਂ ਦਾ ਇਤਿਹਾਸ ਤੁਹਾਡੇ ਰੂਬਰੂ ਕਰਵਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਕਈ ਗੁਰੂ ਘਰਾਂ ਦੇ ਵਿੱਚ ਜਾ ਕੇ ਉੱਥੋਂ ਦਾ ਇਤਿਹਾਸ ਆ ਜਿਹੜਾ ਉਹ ਤੁਹਾਡੇ ਰੂਬਰੂ ਕੀਤਾ ਏ। ਕਾਇਨੌਰ ਦੇ ਵਿੱਚ ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਰਾਤ ਗੁਜ਼ਾਰਦੇ ਨੇ, ਉਸ ਤੋਂ ਬਾਅਦ ਉਹ ਐਮਾ ਸਾਹਿਬ ਗੁਰੂ ਘਰ ਵਾਲੀ ਥਾਂ ਤੇ ਠਹਿਰਦੇ ਨੇ, ਜਿਸ ਤੋਂ ਬਾਅਦ ਉਹ ਗੰਗੂ ਦੇ ਘਰ ਜਾਂਦੇ ਨੇ ਤੇ ਗੰਗੂ ਦੇ ਵੱਲੋਂ ਜਦੋਂ ਕੋਤਵਾਲ ਨੂੰ ਉਹਨਾਂ ਬਾਰੇ ਸੂਚਨਾ ਦਿੱਤੀ ਜਾਂਦੀ ਹੈ ਤਾਂ ਇਸ ਸਥਾਨ ਤੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਕੇ ਰੱਥ ਦੇ ਵਿੱਚ ਬਿਠਾਇਆ ਗਿਆ ਸੀ। ਤਾਂ ਇਸ ਥਾਂ ਉੱਤੇ ਗੁਰਦੁਆਰਾ ਰੱਥ ਸਾਹਿਬ ਪਿੰਡ ਸਹੇੜੀ ਸੁਸ਼ੋਭਿਤ ਹੈ। ਜਦੋਂ ਮੋਰਿੰਡਾ ਤੋਂ ਰੋਪੜ ਵੱਲ ਜਾਂਦੇ ਆ ਤਾਂ ਪਿੰਡ ਸਹੇੜੀ ਦੇ ਵਿੱਚ ਮੇਨ ਰੋਡ ਦੇ ਉੱਤੇ ਹੀ ਇਹ ਗੁਰੂ ਘਰ ਪੈਂਦਾ ਹੈ। ਤਾਂ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਗੱਲਬਾਤ ਕਰਾਂਗੇ, ਸਾਡੇ ਨਾਲ ਭਾਈ ਰਜਿੰਦਰ ਸਿੰਘ ਜੀ ਮੌਜੂਦ ਨੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇਸ ਗੁਰੂ ਘਰ ਦਾ ਇਤਿਹਾਸ ਕੀ ਹੈ? ਕਿਉਂਕਿ ਜਿਵੇਂ ਜਿਵੇਂ ਪਰਿਵਾਰ ਵਿਛੜਦਾ ਏ, ਮਾਤਾ ਗੁਜਰੀ ਜੀ ਅਤੇ ਗੁਰੂ ਸਾਹਿਬ ਵੱਖ-ਵੱਖ ਸਥਾਨਾਂ ਤੇ ਜਾਂਦੇ ਨੇ, ਉਹਨਾਂ ਥਾਵਾਂ ਉੱਤੇ ਵੱਖ-ਵੱਖ ਗੁਰੂ ਘਰ ਨੇ ਜਿਹੜੇ ਉਹ ਸੁਸ਼ੋਭਿਤ ਨੇ, ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸ ਹੈ। ਤਾਂ ਇਸ ਗੁਰੂ ਘਰ ਦੇ ਇਤਿਹਾਸ ਤੇ ਚਾਨਣ ਪਾਓ ਜੀ।
ਇਹ ਨਗਰ ਸਹੇੜੀ ਪਿੰਡ ਦਾ ਇਤਿਹਾਸ ਹੈ ਜੋ ਇੱਥੇ ਚਾਰ ਇਤਿਹਾਸਕ ਗੁਰਦੁਆਰਿਆਂ ਦੇ ਵਿੱਚੋਂ ਇੱਕ ਇਹ ਇਤਿਹਾਸਕ ਵੀ ਗੁਰਦੁਆਰਾ ਹੈ ਕਿ ਇੱਥੇ ਗੁਰਦੁਆਰਾ ਰੱਥ ਸਾਹਿਬ ਤੋਂ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜਦੋਂ ਰਾਤ ਅਟਕੀ ਹੈ, ਅਟਕ ਸਾਹਿਬ ਅਟਕੇ ਹੈ ਤੇ ਐਮਾ ਸਾਹਿਬ ਤੋਂ ਹੁੰਦੇ ਹੋਏ, ਅਟਕ ਸਾਹਿਬ ਹੁੰਦੇ ਹੋਏ ਇੱਥੇ ਆ ਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਜਾਨੀ ਖਾਂ ਤੇ ਮਾਨੀ ਖਾਂ ਰਥ ਵਿੱਚ ਬਿਠਾਲ ਕੇ ਸਾਹਿਬਜ਼ਾਦਿਆਂ ਨੂੰ ਲੈ ਗਏ ਤੇ ਲੈ ਕੇ ਕੋਤਵਾਲੀ ਸਾਹਿਬ ਪਹੁੰਚੇ ਹੈ। ਇਹ ਸਥਾਨ ਦਾ ਇਹੋ ਇਤਿਹਾਸ ਹੈ। ਇੱਥੇ ਸੰਤ ਬਾਬਾ ਅਜੀਤ ਸਿੰਘ ਜੀ ਨਸਰਪੁਰ ਵਾਲੇ ਮਹਾਂਪੁਰਸ਼ਾਂ ਦੀ ਸੇਵਾ ਚਲਾਈ ਹੋਈ ਹੈ ਤੇ ਉਸੇ ਮਰਿਆਦਾ ਦੇ ਮੁਤਾਬਕ ਇਹ ਸੇਵਾ ਚੱਲ ਰਹੀ ਹੈ। ਇੱਥੋਂ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਹ ਉਹ ਅਸਥਾਨ ਹੈ ਜਿੱਥੇ ਉਹਨਾਂ ਦੇ ਚਰਨ ਪੈ ਕੇ ਜਗ੍ਹਾ ਪਵਿੱਤਰ ਹੋਈ ਹੈ।
ਤਾਂ ਬਾਬਾ ਜੀ, ਜਿਸ ਤਰ੍ਹਾਂ ਅੱਜ ਬਾਰਿਸ਼ ਹੋ ਰਹੀ ਹੈ, ਲੋਕਾਂ ਨੇ ਮੋਟੇ ਕੱਪੜੇ ਪਾਏ ਹੋਏ ਨੇ, ਜੈਕਟਾਂ ਪਾਈਆਂ ਹੋਈਆਂ ਨੇ, ਗੱਡੀਆਂ ਦੇ ਵਿੱਚ ਲੋਕ ਆ ਜਾ ਰਹੇ ਨੇ, ਫਿਰ ਵੀ ਠੰਡ ਬੜੀ ਮਹਿਸੂਸ ਹੁੰਦੀ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਸੀ, ਉਦੋਂ ਵੀ ਇਸ ਤਰ੍ਹਾਂ ਦਾ ਹੀ ਮੌਸਮ ਸੀ, ਇਸ ਤੋਂ ਵੀ ਜ਼ਿਆਦਾ ਮੌਸਮ ਖਰਾਬ ਸੀ। ਉਹਨਾਂ ਦੇ ਕੋਲ ਤਾਂ ਪਹਿਨਣ ਲਈ ਗਰਮ ਕੱਪੜੇ ਵੀ ਨਹੀਂ ਸਨ। ਇਦਾਂ ਦੇ ਹਾਲਾਤਾਂ ਵਿੱਚੋਂ ਗੁਜ਼ਰੇ ਸਨ, ਤਾਂ ਕਿਵੇਂ ਮਹਿਸੂਸ ਹੁੰਦਾ ਹੈ?
ਇਹ ਐਵੇਂ ਹੀ ਮਹਿਸੂਸ ਹੁੰਦਾ ਹੈ ਕਿ ਕਲਗੀਧਰ ਪਾਤਸ਼ਾਹ ਭਾਣੇ ਦੇ ਵਿੱਚ ਰਹਿਣ ਵਿੱਚ, ਇਹ ਸਾਡੀ ਸਿੱਖ ਕੌਮ ਹੈ, ਭਾਣੇ ਵਿੱਚ ਰਹਿ ਕੇ ਹੀ ਜੋ ਕਰਦੀ ਹੈ, ਜੋ ਵੀ ਕਾਰੋਬਾਰ ਕਰਦੇ ਨੇ ਭਾਣੇ ਵਿੱਚ ਰਹਿ ਕੇ ਕਰਦੇ ਨੇ। ਤੇ ਮਾਤਾ ਗੁਜਰ ਕੌਰ ਤੇ ਵੀ ਹੋ ਸਕਦਾ ਬਹੁਤੇ ਬਸਤਰ ਨਾ ਹੋਣ, ਐਵੇਂ ਦਾ ਹੀ ਮਾਹੌਲ ਸੀ ਜਿਵੇਂ ਅੱਜ ਕਿਣਮਣ ਕਾਣੀ ਹੋ ਰਹੀ ਹੈ, ਥੋੜ੍ਹਾ ਥੋੜ੍ਹਾ ਮੌਸਮ ਵੀ ਖਰਾਬ ਹੈ ਤੇ ਠੰਡ ਵਰਤ ਰਹੀ ਸੀ, ਉਦੋਂ ਤਾਂ ਠੱਕਾ ਵੀ ਲੱਗ ਰਿਹਾ ਸੀ, ਹਵਾ ਚੱਲ ਰਹੀ ਠੰਡੀ। ਜਿਹੜਾ ਇਹ ਇਲਾਕਾ ਸੀ ਜੰਗਲੀ ਇਲਾਕਾ ਸੀ, ਜੰਗਲੀ ਇਲਾਕਿਆਂ ਦੇ ਵਿੱਚੋਂ ਹੁੰਦੇ ਹੋਏ ਮਾਤਾ ਗੁਜਰ ਕੌਰ ਜੀ ਇਸ ਸਥਾਨ ਤੋਂ ਗ੍ਰਿਫਤਾਰੀ ਹੋਈ ਹੈ।
ਬਾਬਾ ਜੀ, ਇੱਥੇ ਇੱਕ ਗੱਲ ਹੋਰ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ। ਉਹਨਾਂ ਨੂੰ, ਮਾਤਾ ਗੁਜਰੀ ਜੀ ਨੂੰ, ਬਾਬਾ ਫਤਿਹ ਸਿੰਘ ਜੀ ਨੂੰ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਭੁੱਖੇ ਪਿਆਸੇ ਰੱਖਿਆ ਗਿਆ, ਤਸੀਹੇ ਉਹਨਾਂ ਨੂੰ ਦਿੱਤੇ ਗਏ। ਤਾਂ ਅੱਜ ਲੱਖਾਂ ਸ਼ਰਧਾਲੂ ਨੇ ਜਿਹੜੇ ਉਹ ਇਸ ਸ਼ਹੀਦੀ ਪੰਦਰਵਾੜੇ ਦੇ ਵਿੱਚ ਗੁਰੂ ਘਰਾਂ ਦੇ ਦਰਸ਼ਨ ਕਰਨ ਆਉਂਦੇ ਨੇ। ਤਾਂ ਅੱਜ ਤੁਸੀਂ ਦੇਖ ਲਓ ਕਿ ਮਹਾਰਾਜ ਦੀ ਕਿਰਪਾ ਨਾਲ ਥਾਂ ਥਾਂ ਦੇ ਉੱਤੇ ਲੰਗਰਾਂ ਦੇ ਵੀ ਪ੍ਰਬੰਧ ਕੀਤੇ ਗਏ ਨੇ। ਅਜਿਹੇ ਕੰਮ ਅੱਜ ਸਿੱਖ ਕੌਮ ਦੇ ਵੱਲੋਂ ਕੀਤੇ ਗਏ ਨੇ ਜਿਹੜੇ ਦੁਨੀਆ ਦੇ ਵਿੱਚ ਕੋਈ ਸੋਚ ਵੀ ਨਹੀਂ ਸਕਦਾ, ਇੰਨੇ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਜਾ ਰਹੇ ਨੇ।
ਇਹ ਜੋ ਗੁਰੂ ਘਰ ਦੀਆਂ ਸੇਵਾਵਾਂ ਚੱਲ ਰਹੀਆਂ, ਲੰਗਰਾਂ ਦੀਆਂ ਸੇਵਾਵਾਂ, ਇਤਿਹਾਸ ਸੁਣਾਉਣ ਦੀਆਂ ਸੇਵਾਵਾਂ, ਇਹ ਗੁਰੂ ਮਹਾਰਾਜ ਦੀ ਕਿਰਪਾ, ਉਹਨਾਂ ਦੀਆਂ ਦਾਤਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਦੁਨੀਆ ਆ ਕੇ ਨਮਸਕਾਰਾਂ ਕਰਦੀ ਹੈ ਤੇ ਆ ਕੇ ਇਤਿਹਾਸ ਸੁਣ ਕੇ ਆਪਣਾ ਸਵਾਸ ਸਫਲੇ ਕਰਦੀ ਹੈ, ਲੰਗਰ ਛਕ ਕੇ ਆਪਣੇ ਸਰੀਰ ਨੂੰ ਚਲਾ ਕੇ ਫਿਰ ਅੱਗੇ ਪੜਾਅ ਕਰਦਿਆਂ ਕਰਦਿਆਂ ਕਦੇ ਅਨੰਦਪੁਰ ਸਾਹਿਬ ਚਲੇ ਗਏ, ਇੱਧਰ ਕੁੰਮਾ ਮਾਸ਼ਕੀ ਜੀ ਦੇ ਚਲੇ ਗਏ ਤੇ ਕੋਤਵਾਲੀ ਸਾਹਿਬ ਚਲੇ ਗਏ, ਫਤਿਹਗੜ੍ਹ ਸਾਹਿਬ ਚਲੇ ਗਏ। ਆਪਣੇ ਆਪਣੇ ਇਲਾਕਿਆਂ ਵਿੱਚੋਂ ਆ ਕੇ ਜਿੱਧਰ ਕਿਸੇ ਨੇ ਜਾਣਾ ਹੁੰਦਾ ਉੱਧਰ ਜਾ ਕੇ ਇੱਥੇ ਨਮਸਕਾਰਾਂ ਕਰਕੇ ਨਤਮਸਤਕ ਹੋ ਕੇ ਤਾਂ ਦੁਨੀਆ, ਤਾਂ ਸੰਗਤ ਇੱਥੋਂ ਜਾਂਦੀ ਹੈ। ਤੇ ਸੰਗਤ ਜਾ ਕੇ ਇੱਥੇ ਆਪਣਾ ਆ ਕੇ ਇਹ ਨਗਰ ਪਵਿੱਤਰ ਹੈ। ਪਹਿਲਾਂ ਤਾਂ ਨਗਰ ਪਵਿੱਤਰ ਇਸ ਕਰਕੇ ਹੈ ਕਿ ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ, ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਉਹਨਾਂ ਦੇ ਚਰਨ ਪਏ ਹੈ, ਇਸ ਕਰਕੇ ਨਮਸਕਾਰਾਂ ਹੋ ਰਹੀਆਂ। ਲਾਗ ਪਾਸ ਹੋਰ ਵੀ ਪਿੰਡ ਬਥੇਰੇ ਨੇ, ਪਰ ਇਸ ਪਿੰਡ ਨੂੰ ਆ ਕੇ ਦੁਨੀਆ ਨਤਮਸਤਕ ਹੁੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਗੁਰਦੁਆਰਾ ਰੱਥ ਸਾਹਿਬ ਦਾ ਇਤਿਹਾਸ ਆ ਜਿਹੜਾ ਉਹ ਤੁਹਾਨੂੰ ਦੱਸਿਆ ਏ। ਹੋਰ ਵੀ ਵੱਖ-ਵੱਖ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ ਤੇ ਦੱਸਾਂਗੇ ਕਿ ਉਹਨਾਂ ਗੁਰੂ ਘਰਾਂ ਦੀ ਕੀ ਮਹੱਤਤਾ ਏ, ਉਹਨਾਂ ਗੁਰੂ ਘਰਾਂ ਦਾ ਕੀ ਇਤਿਹਾਸ ਹੈ।